ਆਪਾਂ ਦੁਨਿਆਵੀ ਲੋਕ ਕਿਸ ਵਿਅਕਤੀ ਨੂੰ ਸੂਰਮਾ ਕਹਿੰਦੇ ਹਾਂ? ਜੋ ਵਿਅਕਤੀ ਸਰੀਰ ਪੱਖੋਂ ਬਲਵਾਨ ਹੋਵੇ ਜਾਂ ਜਿਸ ਵਿਅਕਤੀ ਦੇ ਕੋਈ ਪੋਲੀਟੀਕਲ ਲੀਡਰਾਂ ਨਾਲ ਸੰਬੰਧ ਹੋਣ। ਕਹਿਣ ਦਾ ਮਤਲਬ ਹੈ, ਕੋਈ ਵੀ ਔਖੇ ਤੇ ਔਖਾ ਕੰਮ ਮਿੰਟਾਂ ਸਕਿੰਟਾਂ ਦੇ ਵਿੱਚ ਕਰਾ ਲਵੇ ਜਾਂ ਬਿਨਾਂ ਡਰੇ ਕਰਾ ਲਵੇ, ਉਸ ਵਿਅਕਤੀ ਨੂੰ ਆਪਾਂ ਸੂਰਮਾ ਕਹਿੰਦੇ ਹਾਂ। ਪਰ ਨਹੀਂ, ਪਾਤਸ਼ਾਹ ਕਹਿੰਦੇ ਹਨ, ਪਾਤਸ਼ਾਹ ਦੀ ਨਜ਼ਰ ਦੇ ਵਿੱਚ ਅਸਲ ਸੂਰਮਾ ਕੌਣ ਹੈ? ਪਾਤਸ਼ਾਹ ਕਹਿੰਦੇ ਹਨ, ਜਾ ਕੋ ਹਰੀ ਰੰਗ ਲਾਗੇ ਇਸ ਯੁੱਗ ਮੈਂ ਸੋ ਕਹੀਅਤ ਹੈ ਸੂਰਾ। ਜਿਸ ਵਿਅਕਤੀ ਨੂੰ ਉਸ ਪ੍ਰਮਾਤਮਾ ਨਾਲ ਮਿਲਣ ਦੀ ਤਾਂਘ ਪੈਦਾ ਹੋ ਗਈ ਅਤੇ ਉਸ ਪ੍ਰਮਾਤਮਾ ਨੂੰ ਮਿਲਣ ਲਈ ਉਹ ਐਫਰਟ ਕਰਦਾ ਹੋਵੇ, ਤਾਂ ਉਸ ਵਿਅਕਤੀ ਨੂੰ ਸੂਰਮਾ ਕਹਾਂਗੇ। ਜਿਵੇਂ ਕਿ ਆਪਾਂ ਸਾਰੇ ਭਲੀ ਭਾਂਤੀ ਜਾਣਦੇ ਹਾਂ, ਕਲਯੁਗ ਦੇ ਦੌਰ ਦੇ ਵਿੱਚ ਪੰਜ ਵਿਕਾਰ ਬਹੁਤ ਜ਼ਿਆਦਾ ਪ੍ਰਫੁੱਲਤ ਹੋ ਰਹੇ ਹਨ, ਜਿਵੇਂ ਕਿ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਜੋ ਕਿ ਸਦੀਆਂ ਤੋਂ ਚੱਲੇ ਆ ਰਹੇ ਹਨ। ਪਰ ਅੱਜ ਕੱਲ੍ਹ ਕੁਝ ਵਿਕਾਰ ਹੋਰ ਵੀ ਨਾਲ ਐਡ ਹੋ ਚੁੱਕੇ ਹਨ, ਜਿਵੇਂ ਕਿ Facebook, YouTube, Snapchat and so on. ਤੇ ਇਸ ਲਈ ਅੱਜ ਕੱਲ੍ਹ ਤਾਂ ਹੋਰ ਵੀ ਜ਼ਿਆਦਾ ਮੁਸ਼ਕਲ ਹੋ ਗਿਆ ਹੈ ਕਿ ਉਸ ਪਰਮਾਤਮਾ ਨਾਲ ਪ੍ਰੀਤ ਕਿਸ ਤਰ੍ਹਾਂ ਪੈਦਾ ਹੋਵੇ, ਤਾਂਘ ਕਿਸ ਤਰ੍ਹਾਂ ਪੈਦਾ ਹੋਵੇ। ਤਾਂ ਪਾਤਸ਼ਾਹ ਕਹਿੰਦੇ ਹਨ, ਜਾ ਕੋ ਹਰੀ ਰੰਗ ਲਾਗੇ ਇਸ ਯੁੱਗ ਮੈਂ ਸੋ ਕਹੀਅਤ ਹੈ ਸੂਰਾ। ਜਿਸ ਵਿਅਕਤੀ ਨੂੰ ਉਸ ਪਰਮਾਤਮਾ ਨਾਲ ਮਿਲਣ ਲਈ ਤਾਂਘ ਪੈਦਾ ਹੋ ਗਈ, ਉਸ ਨੂੰ ਪ੍ਰਾਪਤ ਕਰਨ ਲਈ ਦਿਨ ਰਾਤ ਐਫਰਟ ਕਰਦਾ ਹੋਵੇ, ਭਾਵ ਸੇਵਾ ਸਿਮਰਨ ਕਰਦਾ ਹੋਵੇ, ਉਸ ਵਿਅਕਤੀ ਨੂੰ ਸੂਰਮਾ ਕਹਾਂਗਾ। ਪਰ ਇਹ ਕੰਮ ਹੈ ਤਾਂ ਬਹੁਤ ਮੁਸ਼ਕਲ। ਪਰ ਪਾਤਸ਼ਾਹ ਨੇ ਇਹ ਵੀ ਦਿਲਾਸਾ ਦਿੱਤਾ ਹੈ ਕਿ ਤੂੰ ਸਿਰਫ ਇੱਕ ਕਦਮ ਤਾਂ ਮੇਰੇ ਵੱਲ ਚੱਲ, ਤੇਰੇ ਨੜਿਨਵੇਂ ਕੰਮ ਆਪਣੇ ਆਪ, ਉਹ ਮੇਰੀ ਟੈਨਸ਼ਨ ਹੋਏਗੀ, ਤੂੰ ਇੱਕ ਕਦਮ ਗੁਰੂ ਵੱਲ ਚੱਲ ਜੀ।